ਤੁਹਾਡਾ Brar family channel ਤੇ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਦਿਲੋਂ ਧੰਨਵਾਦ ਆ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਜ ਆਪਣੇ ਮੇਰੇ ਡੈਡੀ ਦਾ ਮੋਟਰਸਾਈਕਲ ਹੋ ਗਿਆ ਸੀ ਖਰਾਬ, ਉਹਦਾ ਲੌਕ ਲੱਗਣੋਂ ਹਟ ਗਿਆ ਸੀ। ਇਸ ਕਰਕੇ ਪੁਰਾਣੇ ਲੌਕ ਨੂੰ ਆਪਾਂ ਤੇਲ ਤੂਲ ਲਾ ਕੇ ਦੁਬਾਰਾ ਤੋਂ ਫਿੱਟ ਕਰਾਂਗੇ। ਆਹ ਰਿਹਾ ਆਪਣਾ ਲੌਕ, ਇਸ ਨੂੰ ਆਪਾਂ ਮੋਟਰਸਾਈਕਲ ਦੇ ਉੱਪਰ ਕੱਸਾਂਗੇ। ਮੋਟਰਸਾਈਕਲ ਤੁਹਾਨੂੰ ਵਿਖਾਵਾਂਗੇ ਅੱਗੇ ਕਿਸ ਤਰ੍ਹਾਂ ਦਾ ਹੁਣ ਕੀਤਾ ਪਿਆ, ਮੂਹਰੋਂ ਟਾਪੇ ਟੂਪੇ ਲਾਹ ਕੇ। ਤੇ ਹੁਣ ਮੇਰੇ ਡੈਡੀ ਜੀ ਕਰਦੇ ਪਏ ਨੇ ਸੂਤ ਇਹਨੂੰ ਉੱਤੇ, ਹੁਣ ਚਾਬੀ ਨਾਲ ਲਾ ਕੇ ਵੇਂਹਦੇ ਆ। ਚਾਬੀ ਲਾ ਕੇ ਉੱਤੇ ਸਪਰਿੰਗ ਸਪਰੁੰਗ ਪਾਉਂਦੇ ਆ ਨਾ ਇਹਦੇ ਵਿੱਚ, ਜਿਹੜਾ ਚੀਜ਼ ਇਹਦੀ ਹੈ ਪਾਉਣ ਵਾਲੀ ਹੈ। ਤੇ ਉੱਧਰ ਚਾਹ ਦੀਆਂ ਬਾਟੀਆਂ ਪਈਆਂ। ਮੇਰੇ ਡੈਡੀ ਜੀ ਚਾਹ ਨਹੀਂ ਪੀਂਦੇ ਪਏ, ਆਖੇ ਪਹਿਲਾਂ ਇਹ ਕੰਮ ਕਰੀਏ। ਤੇ ਆਹ ਦੇਖੋ ਵੀ ਮੋਟਰਸਾਈਕਲ ਐਂ ਕੀਤਾ ਪਿਆ ਆਪਣਾ। ਦੇਖੋ ਮੋਟਰਸਾਈਕਲ ਕਿਵੇਂ ਕੀਤਾ ਪਿਆ ਆਪਣਾ, ਉੱਤੋਂ ਹਾਲਤ ਦੇਖੋ। ਤੇ ਇੱਧਰ ਸਾਰਾ ਸਮਾਨ ਪਿਆ ਮੋਟਰਸਾਈਕਲ ਦਾ ਖੁੱਲ੍ਹਿਆ। ਤੇ ਆਹ ਤਾਰ ਪਈ ਆ ਮੀਟਰ ਵਾਲੀ, ਇਹ ਆਪਾਂ ਤਾਰ ਪਾਉਣੀ ਆ। ਆਪਣੇ ਮੀਟਰ ਦੀ ਤਾਰ ਵੀ ਖਰਾਬ ਆ, ਇਸ ਕਰਕੇ ਇਹ ਤਾਰ ਪਾਉਣੀ ਆ ਆਪਾਂ। ਤੇ ਹੁਣ ਇਦੋਂ ਅੱਗੇ ਮੇਰੇ ਡੈਡੀ ਜੀ ਸੁੱਚ ਕੱਸਦੇ ਨੇ। ਚਲੋ ਹੁਣ ਮੇਰੇ ਡੈਡੀ ਜੀ ਸੁੱਚ ਕੱਸਣ ਲੱਗ ਪਏ ਨੇ, ਕਸੀ ਜਾਂਦੇ ਨੇ। ਤੇ ਇੱਧਰ ਮੇਰੀ ਭੂਆ ਦਾ ਮੁੰਡਾ ਬੈਠਾ ਨਾਲ। ਆਹ ਦੇਖੋ ਚਮਟੀ ਨਾਲ ਪੰਗੇ ਲਈ ਜਾਂਦਾ ਇਹ। ਦੇਖੋ ਇਹ ਮੇਰੀ ਭੂਆ ਦਾ ਮੁੰਡਾ ਬਹੁਤ ਮਸਤੀ ਕਰਦਾ ਇਹ। ਆਹ ਦੇਖੋ ਲੈ ਪੰਗੇ ਲਈ ਜਾਂਦਾ ਲਾਈਟ ਨਾਲ, ਬਹੁਤ ਪੰਗੇ ਲੈਂਦਾ ਇਹ। ਤੇ ਹੁਣ ਮੇਰੇ ਡੈਡੀ ਜੀ ਸੁੱਚ ਕੱਸੀ ਜਾਂਦੇ ਨੇ ਅੱਗੇ ਦਾ। ਦੇਖੋ ਅੱਗੇ ਦਾ ਸੁੱਚ ਕੱਸੀ ਜਾਂਦੇ ਨੇ ਹੁਣ। ਆਪਣੇ ਕੋਲ ਛੋਟਾ ਜਿਹਾ ਟੀ ਪਾਨਾ ਗਾ, ਜਿਸ ਦੇ ਨਾਲ 10 ਗਰਾਂ ਦੇ ਨਟ ਜਮਾਂ ਨਹੀਂ ਆਪਾਂ ਨੂੰ ਤਕਲੀਫ ਹੁੰਦੀ ਖੋਲ੍ਹਣ 'ਚ, ਇਵੇਂ ਖੁੱਲ੍ਹ ਜਾਂਦੇ ਆ। ਤੇ ਅੱਗੇ ਆਪਣਾ ਅਗਲਾ ਦਿਨ ਆ ਗਿਆ। ਤੇ ਆਹ ਦੇਖੋ ਟਾਹਲੀ ਟੂਲੀ ਸਾਰਾ ਕੁਛ ਭਿੱਜਿਆ ਪਿਆ, ਬਹੁਤ ਮੀਂਹ ਪੈ ਗਿਆ ਅੱਜ। ਤੁਹਾਨੂੰ ਅੱਗੇ ਆਪਣੇ ਖੇਤ ਵਿਖਾਉਣੇ ਆ ਮੀਂਹ ਕਿੰਨਾ ਪਿਆ ਆਪਣੇ। ਤੇ ਉੱਧਰ ਆਪਣੇ ਪੱਠੇ ਕੁਤਰੇ ਪਏ ਆ, ਇੱਧਰ ਆਪਣਾ ਰੋਟਾਵੇਟਰ ਖੜਾ। ਆਹ ਦੇਖੋ, ਆਹ ਦੇਖੋ ਕਿੰਨੀ ਕਿੰਨੀ ਬਾਰਿਸ਼ ਝੜਦੀ ਉੱਤੋਂ, ਟਾਹਲੀ ਦੇ ਉੱਤੋਂ ਬਹੁਤ ਮੀਂਹ ਪੈਂਦਾ। ਆਹ ਦੇਖੋ। ਤੇ ਹੁਣ ਆਪਾਂ ਬਾਹਰ ਨੂੰ ਚੱਲ ਕੇ ਮੈਂ ਤੁਹਾਨੂੰ ਖੇਤ ਵਿਖਾਉਣਾ ਆਪਣਾ ਕਿੰਨਾ ਪਾਣੀ ਨਾਲ ਭਰਿਆ ਪਿਆ। ਤੇ ਆਹ ਆਪਣੇ ਹਲ ਪਏ ਆ ਇੱਥੇ, ਹਲ। ਤੇ ਇੱਧਰ ਦੇਖੋ ਅੱਗੇ ਪਾਣੀ ਬਹੁਤ ਆ। ਤੇ ਮੌਸਮ ਇਹੋ ਜਿਹਾ ਹਜੇ ਵੀ, ਪਤਾ ਨਹੀਂ ਮੀਂਹ ਹੋਰ ਆਊਗਾ ਕਿ ਨਹੀਂ। ਆਹ ਦੇਖੋ ਕਿੰਨਾ ਪਾਣੀ ਭਰ ਗਿਆ ਵਾਹਣ 'ਚ।
ਫੁੱਲ ਭਰੇ ਪਏ ਆ ਝੋਨਾ ਵੱਢਣ ਵਾਲੇ ਵੀ ਵਾਹਣ ਜੀ। ਇਹ ਤੋਂ ਅੱਗੇ ਆਪਾਂ ਆਪਣੇ ਖੇਤ ਲੈ ਕੇ ਚੱਲਦੇ ਹਾਂ। ਤਾਂ ਆਪਣੇ ਬਾਰ ਦੇ ਮੂਹਰੇ ਆ ਜਿਹੜਾ ਉਹ ਵਾਹਣ ਹੈ ਤਾਂ। ਤੇ ਆਹ ਦੇਖੋ, ਆਹ ਆਪਣੇ ਪੱਠੇ ਆ ਗਏ, ਆਹ ਖਾਲਾ ਭਰਿਆ ਪਿਆ ਕਿੰਨਾ। ਅਗਲੇ ਪੱਠੇ ਵੀ ਵਿਖਾਉਣੇ ਆ ਤੁਹਾਨੂੰ, ਬਹੁਤ ਭਰੇ ਪਏ ਆ। ਵੀਡੀਓ ਦੇ ਨਾਲ ਬਣੇ ਰਹੋ ਜੇ, ਅੱਗੇ ਬਹੁਤ ਕੁਛ ਕਰਾਂਗੇ ਆਪਾਂ। ਆਹ ਦੇਖੋ, ਆਹ ਦੇਖੋ, ਆਪਣੇ ਪੱਠੇ ਜਮਾਂ ਫੁੱਲ ਭਰੇ ਪਏ ਆ ਪਾਣੀ ਨਾਲ। ਉਹ ਦੇਖੋ ਕਿੰਨਾ ਪਾਣੀ ਖੜਾ ਆਪਣੇ ਪੱਠਿਆਂ 'ਚ। ਇਹ ਆਪਾਂ ਨੂੰ ਪਾਣੀ ਕੱਢਣਾ ਪਊਗਾ, ਜੇ ਨਾ ਕੱਢਿਆ ਤਾਂ ਇਹ ਖਰਾਬ ਹੋ ਜੂਗੀ ਆਪਣੀ ਜਵਾਰ, ਇਸ ਕਰਕੇ ਆਪਾਂ ਨੂੰ ਕੱਢਣਾ ਪਊਗਾ। ਦੇਖੋ ਕਿੰਨਾ ਕੁਛ ਆ। ਤੇ ਇੱਧਰ ਆਪਣੀ ਦੂਜੀ ਜਵਾਰ ਆ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਆਪਣੀ ਦੂਜੀ ਜਵਾਰ ਵੀ ਪਾਣੀ ਨਾਲ ਭਰੀ ਪਈ ਆ। ਉੱਧਰ ਦੇਖੋ, ਆਪਣੀ ਦੂਜੀ ਜਵਾਰ ਵੀ ਪਾਣੀ ਨਾਲ ਭਰੀ ਪਈ ਆ। ਤੇ ਇੱਧਰ ਆ ਨਾਲ ਲੜਲੇ ਪੱਠੇ ਵੀ ਭਰੇ ਪਏ ਆ, ਵਾਹਣ ਸਾਰੇ ਭਰੇ ਪਏ ਆ। ਉਹ ਦੇਖੋ, ਅੱਗੇ ਵੀ ਵਾਹਣ ਭਰਿਆ ਪਿਆ ਸਾਰਾ। ਦੇਖੋ, ਅੱਗੇ ਵੀ ਵਾਹਣ ਭਰਿਆ ਪਿਆ ਸਾਰਾ ਹੀ। ਤੇ ਹੁਣ ਆਪਾਂ ਫਿਰ ਘਰ ਨੂੰ ਚੱਲਦੇ ਹਾਂ। ਆਪਾਂ ਦੂਜੇ ਖੇਤ ਨਹੀਂ ਜਾਂਦੇ ਹਜੇ, ਉਹ ਦੂਜੇ ਖੇਤ ਆਪਾਂ ਬਾਅਦ ਵਿੱਚ ਜਾਵਾਂਗੇ। ਤੇ ਹੁਣ ਆਪਣੀ ਕਾਰ ਹੋ ਗਈ ਆ ਖਰਾਬ। ਕਾਰ ਆਪਣੀ ਗਈ ਸੀ ਅੱਜ ਸ਼ਹਿਰ ਤੇ ਉੱਥੋਂ ਖਰਾਬ ਹੋ ਗਈ ਆ। ਹੁਣ ਆਪਾਂ ਇਹਨੂੰ ਘਰੇ ਸੂਤ ਕਰਦੇ ਹਾਂ। ਅਸੀਂ ਐਂ ਨਹੀਂ ਵੀ ਮਾੜੀ ਮੋਟੀ ਦਿੱਕਤ ਆ ਗਈ ਤਾਂ ਉੱਥੇ ਲੈ ਚੱਲਾਂਗੇ ਮਕੈਨਿਕ ਕੋਲ। ਅਸੀਂ ਮਾੜੀ ਮੋਟੀ ਦਿੱਕਤ ਆਈ ਤਾਂ ਅਸੀਂ ਘਰੇ ਹੀ ਸੂਤ ਕਰ ਲੈਂਦੇ ਹੁੰਦੇ ਹਾਂ। ਤੇ ਆਹ ਦੇਖੋ, ਟਾਇਰ ਲਾਹ ਤਾ ਹੁਣ ਮੇਰੇ ਵੱਡੇ ਭਰਾ ਨੇ ਟਾਇਰ ਲਾਹ ਲਿਆ। ਤੇ ਆਹ ਦੇਖੋ ਡਿਸਕ ਵਿੱਚੋਂ, ਤੇ ਉਧਰ ਜੈਕ ਲੱਗਿਆ ਪਿਆ। ਆਹ ਦੇਖੋ, ਹੁਣ ਆਪਾਂ ਵੱਡਾ ਜੈਕ ਲਾਉਣਾ ਗਾ, ਕਿਉਂਕਿ ਛੋਟੇ ਜੈਕ ਨਾਲ ਗੱਲ ਨਹੀਂ ਬਣਦੀ ਸੀ। ਤੇ ਮੇਰੇ ਡੈਡੀ ਹੁਣ ਦੂਜਾ ਜੈਕ ਲਾਉਂਦੇ ਨੇ। ਦੇਖੋ, ਥੱਲੇ ਦੂਜਾ ਜੈਕ ਲਾਈ ਜਾਂਦੇ ਨੇ ਚੂੜੀ ਵਾਲਾ। ਤੇ ਹੁਣ ਮੇਰੇ ਤਾਇਆ ਜੀ ਦੂਜਾ ਜੈਕ ਡਾਊਨ ਕਰ ਰਹੇ ਨੇ, ਜਿਹੜਾ ਪਹਿਲਾਂ ਲੱਗਿਆ ਸੀ ਆਪਣੇ ਕੋਲੇ, ਆਪਣੇ ਨਾਲ। ਤੇ ਹੁਣ ਆਪਾਂ ਵੱਡਾ ਲਾਤਾ, ਛੋਟੇ ਨਾਲ ਚੱਕੀ ਨਹੀਂ ਜਾਂਦੀ ਸੀ ਕਾਰ, ਘੱਟ ਚੱਕੀ ਜਾਂਦੀ ਸੀ। ਤੇ ਹੁਣ ਮੇਰੇ ਡੈਡੀ ਜੀ ਕਾਰ ਨੂੰ ਸਟਾਰਟ ਕਰਦੇ ਆ, ਕਿਉਂਕਿ ਆਪਾਂ ਚਲਾ ਕੇ ਵੇਖਦੇ ਹਾਂ ਇਹ 'ਚ ਦਿੱਕਤ ਕੀ ਆ। ਖੜ੍ਹੀ ਨੂੰ ਚਲਾ ਕੇ ਵੇਖਦੇ ਹਾਂ ਆਪਾਂ। ਮੇਰੇ ਡੈਡੀ ਜੀ ਨੇ ਕਾਰ ਸਟਾਰਟ ਕਰ ਲਈ। ਇੱਧਰ ਵੇਖੋ, ਇੱਧਰਲਾ ਟਾਇਰ ਤਾਂ ਘੁੰਮਦਾ ਹੀ ਨਹੀਂ ਤੇ ਉੱਧਰਲਾ ਟਾਇਰ ਜ਼ੋਰਾਂ ਸ਼ੋਰਾਂ ਨਾਲ ਘੁੰਮੀ ਜਾਂਦਾ। ਦੇਖੋ, ਨਹੀਂ ਘੁੰਮਦਾ ਪਿਆ ਇੱਧਰਲਾ ਟਾਇਰ ਤਾਂ, ਉਵੇਂ ਖੜਾ ਇੱਧਰਲਾ ਟਾਇਰ ਤਾਂ। ਤੇ ਇੱਧਰਲਾ ਟਾਇਰ ਦੇਖੋ, ਇੱਧਰਲਾ ਟਾਇਰ ਘੁੰਮ ਰਿਹਾ। ਦੇਖੋ, ਪੂਰਾ ਘੁੰਮ ਰਿਹਾ ਇੱਧਰਲਾ ਟਾਇਰ। ਜਦੋਂ ਬ੍ਰੇਕ ਲਾਉਣੇ ਉਦੋਂ ਦਿੱਕਤ ਆਉਂਦੀ ਆ ਆਪਣੇ ਟਾਇਰ ਨੂੰ, ਇਸ ਕਰਕੇ ਅਸੀਂ ਇਹਨੂੰ ਸੂਤ ਕਰਨ ਲੱਗੇ ਪਏ ਹਾਂ ਅੱਜ।
ਆ ਦੇਖੋ, ਹੁਣ ਆਪਾਂ ਇਹਨੂੰ ਦੇਖਦੇ ਹਾਂ ਵੀ ਆਪਣੇ ਡਿਸਕ 'ਚ ਵਲ ਤਾਂ ਨਹੀਂ, ਪਰ ਉਹੀ ਡਰ ਸੀ, ਉਹੀ ਹੋ ਗੱਲ ਬਣ ਗਈ ਜਿਹਦਾ ਡਰ ਸੀ। ਆਪਣੀ ਇਹਦੇ ਵਿੱਚ ਵਲ ਆ, ਉਹ ਦੇਖੋ ਉੱਪਰ ਦਿਸ ਹੀ ਰਿਹਾ ਤੁਹਾਨੂੰ ਵਲ ਆ ਇਹਦੇ ਵਿੱਚ। ਟਾਮੀ ਨਾਲ ਆਪਾਂ ਪਤਾ ਕਰੀ ਜਾਂਦੇ ਹਾਂ ਵੀ ਵਲ ਆ ਇਹਦੇ ਵਿੱਚ, ਪਤਾ ਲੱਗਦਾ ਪਿਆ। ਤੇ ਹੁਣ ਆਪਾਂ ਦੂਜੇ ਪਾਸੇ ਖੋਲ੍ਹਦੇ ਹਾਂ, ਦੂਜੇ ਪਾਸੇ ਦੇ ਰਿਮ ਨੂੰ ਵੇਖਦੇ ਹਾਂ, ਡਿਸਕ ਨੂੰ ਵੇਖਦੇ ਹਾਂ ਵੀ ਇੱਧਰੋਂ ਤਾਂ ਨਹੀਂ ਵਲ ਵੁਲ। ਦੇਖਦੇ ਹਾਂ ਹੁਣ ਆਪਾਂ ਇੱਧਰਲੇ ਪਾਸੋਂ ਖੋਲ੍ਹ ਕੇ। ਤੇ ਮੇਰੇ ਵੱਡਾ ਭਰਾ ਹੁਣ ਨਟ ਖੋਲ੍ਹੀ ਜਾਂਦਾ। ਆ ਦੇਖੋ, ਪੈਰ ਨਾਲ ਖੋਲ੍ਹ ਦਿੰਦਾ ਨਟ, ਜਿਹੜਾ ਨਹੀਂ ਖੁੱਲ੍ਹਦਾ ਗਾ ਪੈਰ ਨਾਲ ਖੋਲ੍ਹ ਦਿੰਦਾ ਉਹ ਵਾਲਾ। ਤੇ ਇੱਧਰ ਆ ਵੀਲ ਕੱਪ ਪਿਆ, ਵੀਲ ਕੱਪ 'ਤੇ ਬਹੁਤ ਝਰੀਟਾਂ ਆਈਆਂ ਪਈਆਂ। ਤੇ ਇੱਧਰ ਹੁਣ ਮੇਰਾ ਵੱਡਾ ਭਰਾ ਜੇਕ ਲਾਉਂਦਾ ਦੂਜਾ। ਇੱਧਰਲਾ ਪਾਸਾ ਤਾਂ ਉਨਾ ਹੀ ਚੱਕਿਆ ਜਾਊਗਾ, ਇੱਧਰਲੇ ਪਾਸੇ ਹੁਣ ਚੱਕਦੇ ਹਾਂ ਆਪਾਂ। ਤੇ ਇੱਧਰ ਦੇਖੋ, ਆ ਜੇਕ ਲਾ ਲਿਆ ਇੱਧਰ ਆਪਾਂ, ਮੇਰੇ ਵੱਡੇ ਭਰਾ ਨੇ ਜੇਕ ਲਾ ਲਿਆ ਤੇ ਉੱਧਰ ਵੀ ਲੱਗਿਆ ਪਿਆ ਜੇਕ। ਇੱਕੋ ਕਾਰ ਦੇ ਦੋ ਜੇਕ ਲਾ ਤੇ, ਹੋਰ ਇੱਕ ਉੱਧਰ ਕਾਰ ਲੱਗਿਆ, ਜੇਕ ਲੱਗਿਆ ਪਿਆ ਕਾਰ ਦੇ ਥੱਲੇ। ਹੁਣ ਜੇਕ ਨੂੰ ਤਾਂ ਚੱਕੀ ਜਾਂਦਾ ਮੇਰਾ ਵੱਡਾ ਭਰਾ, ਫਿਰ ਤਾਂ ਚੱਕ ਕੇ ਤੇ ਹੁਣ ਟਾਇਰ ਖੋਲ੍ਹਦੇ ਹਾਂ ਆਪਾਂ। ਟਾਇਰ ਖੋਲ੍ਹ ਲਏ, ਦੋ ਨਟ ਖੋਲ੍ਹਤੇ ਤੇ ਤੀਜਾ ਮੇਰਾ ਵੱਡਾ ਭਰਾ ਖੋਲ੍ਹੀ ਜਾਂਦਾ। ਦੇਖੋ, ਇੱਧਰ ਡਿਸਕ 'ਚ ਵੀ ਵੇਖਦੇ ਹਾਂ ਆਪਾਂ, ਚੈੱਕ ਕਰਦੇ ਹਾਂ। ਇੱਧਰਲੀ ਡਿਸਕ ਘੱਟ ਖੁੱਲ੍ਹਦੀ ਹੈ ਤੇ ਆਪਣੀ ਕਾਰ ਸਟਾਰਟ ਆ। ਇੱਧਰਲੀ ਡਿਸਕ ਘੱਟ ਘੁੰਮਦੀ ਹੈ ਕਿਉਂਕਿ ਇੱਧਰ ਬ੍ਰੇਕ ਲੱਗਦੇ ਆ ਨਾਲ। ਦੂਜਾ ਟਾਇਰ ਦੂਜੇ ਪਾਸੋਂ ਬਾਹਲੀ ਘੁੰਮਦੀ ਆ, ਇੱਧਰੋਂ ਘੱਟ ਘੁੰਮਦੀ ਆ। ਆਹ ਦੇਖੋ, ਹੁਣ ਇੱਧਰ ਘੁੰਮਣ ਲੱਗ ਗਈ ਕਿਉਂਕਿ ਉੱਧਰ ਮੇਰੇ ਤਾਇਆ ਜੀ ਨੇ ਰੋਕ ਕੇ ਰੱਖੀ ਆ, ਫੱਟੀ ਨਾਲ ਰੋਕ ਕੇ ਰੱਖੀ ਆ। ਆਹ ਦੇਖੋ, ਹੁਣ ਮੇਰੇ ਤਾਇਆ ਜੀ ਇੱਧਰ ਵਾਸ਼ਲਾਂ ਪਾ ਕੇ ਨਟ ਕੱਸ ਦਿੰਦੇ ਆ। ਨਟ ਕੱਸ ਕੇ ਇਹ ਤੋਂ ਬਾਅਦ 'ਚ ਚੈੱਕ ਕਰਨਗੇ ਹੋਰ ਕੀ ਖਰਾਬੀ ਆ ਇਸ ਨੂੰ। ਆਹ ਦੇਖੋ, ਹੁਣ ਮੇਰੇ ਤਾਇਆ ਜੀ ਨਟ ਕੱਸ ਰਹੇ ਨੇ ਤੇ ਮੇਰੀ ਡਿਊਟੀ ਲਾਤੀ ਆ ਹੁਣ ਬ੍ਰੇਕ ਨੱਪਣ 'ਤੇ। ਮੈਂ ਬ੍ਰੇਕ ਨੱਪ ਕੇ ਰੱਖਿਆ ਕਿਉਂਕਿ ਫੁੱਲ ਨਟ ਟਾਈਟ ਕਰਨੇ ਸੀ ਨਟ। ਤੇ ਹੁਣ ਉੱਤੇ ਆਪਾਂ ਸ਼ੋਕਰ ਖੋਲ੍ਹਣੇ ਸੀ, ਸ਼ੋਕਰਾਂ ਵਾਸਤੇ ਆਪਾਂ ਉੱਪਰ ਟਾਮੀ ਪਾ ਕੇ ਰੱਖੀ ਹੋਈ ਹੈ ਮੇਰੇ ਤਾਇਆ ਜੀ ਨੇ ਇਸ ਤਰ੍ਹਾਂ। ਫਿਰ ਮੈਂ ਉੱਪਰ ਟਾਮੀ ਪਾ ਕੇ ਖੜਾਂਗਾ, ਮੇਰੇ ਤਾਇਆ ਜੀ ਉੱਪਰ ਟਾਮੀ ਪਾ ਕੇ ਖੜ੍ਹੇ ਨੇ ਹੁਣ ਦੂਜੇ ਪਾਸੇ। ਤੇ ਇੱਧਰ ਮੇਰੇ ਡੈਡੀ ਜੀ ਕੰਮ ਕਰ ਰਹੇ ਨੇ ਥੱਲੇ ਜਿਹੜਾ ਕੁਛ ਕਰਨਾ। ਇੱਧਰਲਾ ਟਾਇਰ ਹੁਣ ਆਪਾਂ ਤਾਂ ਚੜ੍ਹਾ ਕੇ ਵੇਖਦੇ ਹਾਂ, ਇੱਧਰ ਭਾਰ ਦੇ ਕੇ ਸ਼ੋਕਰਾਂ 'ਤੇ ਵੇਖਦੇ ਹਾਂ ਵੀ ਸ਼ੋਕਰ ਫਿਰ ਖੁੱਲ੍ਹ ਜਾਣਗੇ ਕਿ ਨਹੀਂ, ਪਰ ਸ਼ੋਕਰ ਖੁੱਲ੍ਹੇ ਬਹੁਤ ਔਖੇ। ਦੇਖ ਲਓ, ਇੱਧਰ ਮੇਰੇ ਡੈਡੀ ਹੁਣ ਨਟ ਕੱਸਦੇ ਪਏ ਨੇ।
ਦੇਖੋ, ਹੁਣ ਮੇਰੇ ਡੈਡੀ ਟਾਮੀ ਨਾਲ ਨਟ ਕੱਸਦੇ ਆ। ਟਾਮੀ ਨਾਲ ਨਟ ਕੱਸ ਕੇ ਤੇ ਉਦੋਂ ਬਾਅਦ 'ਚ ਜੈਕ ਡਾਊਨ ਕਰ ਦੇਣਗੇ। ਆ ਦੇਖੋ, ਹੁਣ ਜੈਕ ਡਾਊਨ ਕਰ ਦੇਣਗੇ ਮੇਰੇ ਡੈਡੀ ਜੀ। ਤੇ ਹੁਣ ਮੇਰਾ ਵੱਡਾ ਭਰਾ ਇੱਧਰਲੇ ਨਟ ਖੋਲ੍ਹਦਾ ਪਿਆ। ਇੱਧਰਲੇ ਨਟ ਖੋਲ੍ਹ ਕੇ ਉੱਧਰ ਫਿਰ ਟਾਇਰ ਚੜ੍ਹਾ ਦੂਗਾ। ਇੱਧਰ ਵੀ ਮੇਰੇ ਡੈਡੀ ਜੀ ਟਾਇਰ ਚੜ੍ਹਾ ਰਹੇ ਨੇ। ਆਪਣੀ ਗੱਡੀ ਦਾ ਕੰਮ ਹੋ ਗਿਆ, ਸਲੂਸ਼ਨ ਹੋ ਗਿਆ ਖਤਮ, ਇਸ ਕਰਕੇ ਹੁਣ ਟਾਇਰ ਤਾਂ ਚੜ੍ਹਾ ਰਹੇ ਨੇ। ਦੇਖੋ, ਹੁਣ ਮੇਰੇ ਡੈਡੀ ਜੀ ਨੇ ਟਾਇਰ ਲਾਤਾ ਤੇ ਉੱਧਰ ਵੀ ਲਾਤਾ ਮੇਰੇ ਵੱਡੇ ਭਰਾ ਨੇ ਟਾਇਰ। ਦੇਖੋ, ਘੁੰਮ ਰਿਹਾ ਸੀ ਟਾਇਰ। ਹੁਣ ਮੇਰੀ ਫੇਰ ਬ੍ਰੇਕਾਂ ਦੀ ਡਿਊਟੀ ਲਾਤੀ। ਉਹ ਗਾਣਾ ਨਹੀਂ ਆਇਆ, ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾਂ 'ਚੋਂ ਕਿੱਲੇ ਕੱਢਣ ਦੀ, ਮੇਰੀ ਇੱਥੇ ਡਿਊਟੀ ਲਾਈ ਆ ਬ੍ਰੇਕ 'ਤੇ ਪੈਰ ਰੱਖਣ ਦੀ। ਆਹ ਦੇਖੋ, ਆ ਵੀਲ ਕੱਪ ਚੜ੍ਹਾ ਤੇ ਆਪਾਂ ਤਾਂ। ਹੁਣ ਵੀਲ ਕੱਪ ਚੜ੍ਹਾ ਤੇ ਤੇ ਉੱਧਰੋਂ ਟਾਇਰ ਵੀ ਚੜ੍ਹਾ ਤਾ ਆਪਾਂ। ਹੁਣ ਇੱਥੋਂ ਉੱਤੋਂ ਮੇਰੇ ਡੈਡੀ ਜੀ ਨਟ ਕੱਸ ਰਹੇ ਨੇ, ਉਹ ਜਾਲੀ ਲਾਈ ਜਾਂਦੇ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ। ਅੱਜ ਦਾ ਬਲੌਗ ਆਪਾਂ ਇੱਥੇ ਹੀ।